ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ videos ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਇਸ ਜੁਗਤੀ ਨਾਲ ਪਾਠ ਕਰ ਲਓ, ਇੰਨੀਆਂ ਦਾਤਾਂ ਮਿਲਣਗੀਆਂ ਤੁਸੀਂ ਜੋ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਇਸ ਸਹੀ ਢੰਗ ਦੇ ਨਾਲ ਪਾਠ ਕਰਨ ਦਾ ਤਰੀਕਾ ਦੱਸਦੇ ਹਨ। ਸਾਧ ਸੰਗਤ ਜੀ, ਕਥਾ ਦੇ ਅੰਤ ਤੱਕ ਬਣੇ ਰਹਿਣਾ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਜੀ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਦੇ ਚਰਨੀ ਲੱਗ ਸਕੇ, ਕੋਈ ਗੁਰੂ ਦੇ ਨੇੜੇ ਹੋ ਸਕੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ hansalisahib ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਇਸ ਪਵਿੱਤਰ ਕਥਾ ਦੀ ਸਾਂਝ ਪਾਉਣ ਵਾਲੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਇੱਕ ਆਸਣ ਭਗਤੀ ਹੁੰਦੀ ਹੈ। ਸਾਧ ਸੰਗਤ ਜੀ, ਆਸਣ ਭਗਤੀ ਇਹ ਹੈ ਕਿ ਤੁਸੀਂ ਚੌਂਕੜਾ ਮਾਰ ਕੇ ਪਾਠ ਕਰ ਰਹੇ ਹੋ। ਸਾਧ ਸੰਗਤ ਜੀ, ਸਾਹਮਣੇ ਆਸਣ ਵਿਛਾਇਆ ਹੋਇਆ ਹੈ, ਮੈਂ ਇਕੱਲਾ ਨਹੀਂ ਬੈਠਾ। ਮਹਾਂਪੁਰਸ਼ ਕਹਿੰਦੇ ਨੇ, ਭਾਈ ਮੇਰਾ ਗੁਰੂ ਨਾਲ ਬੈਠਾ ਹੈ, ਮੇਰੇ ਸਾਹਮਣੇ ਬੈਠਾ ਹੈ ਆਸਣ ਤੇ। ਆਸਣ ਲਾਉਣਾ ਆਪਣੇ ਮਾਲਕ ਦਾ।
ਸਾਧ ਸੰਗਤ ਜੀ, ਤੁਸੀਂ ਸਾਰੇ ਕੋਈ ਸੋਫੇ ਤੇ ਬੈਠ ਕੇ ਪਾਠ ਕਰਦਾ ਹੈ, ਕੋਈ ਕੁਰਸੀ ਤੇ ਬੈਠ ਕੇ ਪਾਠ ਕਰਦਾ ਹੈ। ਕੋਈ ਗੱਲ ਨਹੀਂ, ਲੋਕੀ ਕਹਿੰਦੇ ਨੇ ਕੋਈ ਗੱਲ ਨਹੀਂ, ਪਰ ਘਰ ਵਿੱਚ ਇੱਕ ਜਗ੍ਹਾ ਜ਼ਰੂਰ ਰੱਖਿਆ ਕਰੋ। ਸਾਧ ਸੰਗਤ ਜੀ, ਜੇ ਪ੍ਰਕਾਸ਼ ਹੈ ਤਾਂ ਬਹੁਤ ਵਧੀਆ, ਨਹੀਂ ਕੋਈ ਆਸਣ ਹੋਵੇ। ਸਾਧ ਸੰਗਤ ਜੀ, ਜਿੱਥੇ ਸਾਹਮਣੇ ਬੈਠ ਕੇ ਤੁਸੀਂ ਨਿਤਨੇਮ ਕਰ ਸਕੋ। ਸਰਬ ਲੋਹ ਦੇ ਸ਼ਾਸਤਰ ਦਾ ਵੀ ਆਸਣ ਲਾ ਸਕਦੇ ਹੋ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਸੱਚਿਆਂ ਦਾ ਵੀ ਲਗਾ ਸਕਦੇ ਹੋ, ਸੈਂਚੀਆਂ ਦਾ ਵੀ ਲਗਾ ਸਕਦੇ ਹੋ। ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਬਹੁਤ ਉਹਨਾਂ ਨੂੰ ਸਤਿਕਾਰ ਦਿਆ ਕਰੋ। ਗੁਰੂ ਮਹਾਰਾਜ ਜੀ ਕਹਿੰਦੇ ਨੇ, ਭਾਈ ਜਦੋਂ ਅਸੀਂ ਵਿਧੀ ਅਨੁਸਾਰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਪਾਠ ਕਰਦੇ ਹਾਂ, ਸੁੱਚੇ ਕੱਪੜੇ ਪਾ ਕੇ ਸਾਧ ਸੰਗਤ ਜੀ ਆਸਣ ਲਗਾ ਕੇ ਬੈਠਣਾ ਹੈ। ਉੱਥੇ ਬੈਠ ਕੇ ਇੱਕ ਤੁਸੀਂ ਨੇ ਆਪਣਾ ਆਸਣ ਲਗਾਉਣਾ ਹੈ, ਇੱਕ ਗੁਰੂ ਮਹਾਰਾਜ ਜੀ ਦਾ ਆਪਣੇ ਸਾਹਮਣੇ ਲਗਾਉਣਾ ਹੈ ਕਿ ਗੁਰੂ ਮਹਾਰਾਜ ਜੀ ਉੱਥੇ ਬੈਠ ਸਕਣ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਨੂੰ ਤੁਸੀਂ ਹਾਜ਼ਰ ਨਾਜ਼ਰ ਸਮਝ ਕੇ ਸਾਧ ਸੰਗਤ ਜੀ ਤੁਸੀਂ ਫਿਰ ਪਾਠ ਕਰਨਾ ਹੈ। ਸਾਧ ਸੰਗਤ ਜੀ, ਤੁਸੀਂ ਇਕਾਗਰ ਚਿੱਤ ਹੋ ਕੇ ਬਾਣੀ ਦਾ ਜਾਪ ਕਰਨਾ ਹੈ, ਜਿਸ ਦੇ ਨਾਲ ਗੁਰੂ ਮਹਾਰਾਜ ਜੀ ਤੁਹਾਡੇ ਘਰ ਦੇ ਵਿੱਚ ਇੰਨੀਆਂ ਬਰਕਤਾਂ ਆ ਜਾਣਗੀਆਂ, ਇੰਨੀਆਂ ਖੁਸ਼ੀਆਂ ਆ ਜਾਣਗੀਆਂ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਸਾਧ ਸੰਗਤ ਜੀ, ਪੰਜ ਤਖਤਾਂ ਦੇ ਮਹਾਰਾਜ ਨੇ ਪ੍ਰਕਾਸ਼ ਦੇ ਨਾਲ ਸ਼ਾਸਤਰਾਂ ਦੇ ਆਸਣ ਵੱਖਰੇ ਲੱਗਦੇ ਨੇ। ਸਾਧ ਸੰਗਤ ਜੀ, ਤੁਸੀਂ ਦੇਖਦੇ ਹੀ ਹੋ ਤਖਤ ਸਾਹਿਬ ਸਾਧ ਸੰਗਤ ਜੀ ਤਾਂ ਸੋਨੇ ਦੀ ਪਾਲਕੀ ਵਿੱਚ, ਤੁਸੀਂ ਦੇਖਦੇ ਹੀ ਹੋ ਦਰਬਾਰ ਸਾਹਿਬ ਸੋਨੇ ਦੀ ਪਾਲਕੀ ਵਿੱਚ ਗੁਰੂ ਮਹਾਰਾਜ ਜੀ ਦਾ ਆਸਣ ਲੱਗਦਾ ਹੈ। ਸੋਨੇ ਦੀ ਪਾਲਕੀ ਸ਼ਾਸਤਰਾਂ ਦਾ ਆਸਣ ਹੁੰਦਾ ਹੈ। ਮਹਾਰਾਜ ਜੀ ਦਾ ਪ੍ਰਕਾਸ਼ ਘਰ ਹੋਵੇ, ਸੇਵਾ ਕਰਿਆ ਕਰੋ। ਤਿੰਨ ਵੇਲੇ ਚਾਹ ਪ੍ਰਸ਼ਾਦੇ ਦਾ ਸਾਧ ਸੰਗਤ ਜੀ ਭੋਗ ਲਵਾਇਆ ਕਰੋ, ਜਿਸ ਦੇ ਨਾਲ ਘਰ ਦੇ ਵਿੱਚ ਕਦੇ ਵੀ ਅੰਨ ਦੀ ਕਮੀ ਨਹੀਂ ਹੋਵੇਗੀ। ਸਾਧ ਸੰਗਤ ਜੀ, ਜਿਸ ਦੇ ਨਾਲ ਘਰ ਦੇ ਵਿੱਚ ਤੁਹਾਡੇ ਅੰਨ ਦੇ ਵਿੱਚ ਬਰਕਤਾਂ ਬਹੁਤ ਆਉਣਗੀਆਂ। ਸੰਤ ਮਹਾਂਪੁਰਸ਼ ਜੀ ਦੱਸਦੇ ਨੇ, ਭਾਈ ਬਹੁਤ ਵਧੀਆ, ਨਹੀਂ ਤੇ ਉਸ ਦੇ ਸਾਹਮਣੇ ਬਹਿ ਕੇ ਫਿਰ ਆਪਣਾ ਨੇਮ ਕਰੋ। 10-15 ਮਿੰਟ ਰੋਜ਼ ਸਵੇਰੇ ਤੁਸੀਂ ਨੇਮ ਕਰਨਾ ਹੈ। ਜਦੋਂ ਤੁਸੀਂ 16ਵੇਂ ਦਿਨ ਸਾਧ ਸੰਗਤ ਜੀ ਸਾਧ ਸੰਗਤ ਜੀ, ਕਹਿੰਦੇ ਭਾਈ ਜਦ ਤੂੰ 16ਵੇਂ ਦਿਨ ਗੁਰੂ ਮਹਾਰਾਜ ਜੀ ਅੱਗੇ 10-15 ਦਿਨ ਤੇ ਜਾਪ ਕਰਦਾ ਰਿਹਾ, 16ਵੇਂ ਦਿਨ ਜਦੋਂ ਤੂੰ ਗੁਰੂ ਮਹਾਰਾਜ ਜੀ ਦੇ ਅੱਗੇ ਜਾ ਕੇ ਨਹੀਂ ਬੈਠਿਆ, ਵਾਹਿਗੁਰੂ ਜੀ ਦਾ ਜਾਪ ਨਹੀਂ ਕੀਤਾ, ਤਾਂ ਗੁਰੂ ਮਹਾਰਾਜ ਜੀ ਤੈਨੂੰ ਉਡੀਕਣਗੇ ਕਿ ਮੇਰਾ ਸਿੱਖ ਕਿਉਂ ਨਹੀਂ ਆਇਆ, ਮੇਰਾ ਪਿਆਰਾ ਸਿੱਖ। ਸਾਧ ਸੰਗਤ ਜੀ, ਤੁਹਾਨੂੰ ਵੀ ਅੰਦਰ ਖਿੱਚ ਪਵੇਗੀ, ਪਤਾ ਨਹੀਂ ਕੀ ਭੁੱਲ ਗਏ ਅੱਜ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਗੁਰਬਾਣੀ ਦੇ ਵਿੱਚ ਫਰਮਾਨ ਹੈ। ਸਾਧ ਸੰਗਤ ਜੀ, ਬੁੱਲ੍ਹੇ ਸ਼ਾਹ ਜੀ ਨੇ ਇਹ ਫਰਮਾਨ ਕੀਤਾ ਹੈ, ਇਸ਼ਕ ਕੀ ਨਮਾਜ਼ ਕਾ ਜੇ ਪਹਿਲਾ ਅਸੂਲ ਹੈ, ਯਾਰ ਹੋਵੇ ਸਾਹਮਣੇ ਤਾਂ ਸਜਦਾ ਕਬੂਲ ਹੈ। ਸਾਧ ਸੰਗਤ ਜੀ, ਇਹ ਬੁੱਲ੍ਹੇ ਸ਼ਾਹ ਜੀ ਦੇ ਵਚਨ ਨੇ। ਸਾਧ ਸੰਗਤ ਜੀ, ਉਹਨਾਂ ਨੇ ਫਰਮਾਨ ਕੀਤਾ ਹੈ, ਇਸ਼ਕ ਕੀ ਨਮਾਜ਼ ਕਾ ਜੇ ਪਹਿਲਾ ਅਸੂਲ ਹੈ, ਯਾਰ ਹੋਵੇ ਸਾਹਮਣੇ ਤਾਂ ਸਜਦਾ ਕਬੂਲ ਹੈ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਨੇ ਕਿਹਾ ਇਹ ਆਸਣ ਭਗਤੀ ਨੂੰ। ਸਾਧ ਸੰਗਤ ਜੀ, ਜਿਹੜੇ ਪ੍ਰੇਮੀ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਦਾ ਆਪਣੇ ਸਾਹਮਣੇ ਆਸਣ ਲਗਾ ਕੇ ਜਾਪ ਕਰਦੇ ਨੇ, ਪਾਠ ਕਰਦੇ ਨੇ, ਹੋ ਸਕਦਾ ਹੈ ਰੋਜ਼ ਪੰਜ ਬਾਣੀਆਂ ਦਾ ਜਾਪ ਕਰਿਆ ਕਰੋ, ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਸਾਰੇ ਕਾਰਜ ਸਿੱਧ ਹੋ ਜਾਣਗੇ। ਘਰ ਦੇ ਵਿੱਚ ਮਾੜੀਆਂ ਰੂਹਾਂ ਉਹ ਆਪਣੇ ਆਪ ਚਲੇ ਜਾਣਗੀਆਂ। ਇਸ ਨੂੰ ਕਹਿੰਦੇ ਨੇ ਸਾਧ ਸੰਗਤ ਜੀ ਆਸਣ ਭਗਤੀ। ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਇੱਕ ਪ੍ਰੇਮੀ ਗਿਆ ਸੀ, ਜਿਹੜਾ ਕਹਿੰਦਾ, ਮਹਾਂਪੁਰਸ਼ ਜੀ, ਮੇਰਾ ਕੋਈ ਕੰਮ ਸਿਰੇ ਨਹੀਂ ਲੱਗਦਾ, ਨਾ ਹੀ ਮੇਰਾ ਬਾਣੀ ਦੇ ਵਿੱਚ ਧਿਆਨ ਲੱਗਦਾ ਹੈ। ਤਾਂ ਸੰਤ ਮਹਾਂਪੁਰਸ਼ਾਂ ਜੀ ਨੇ ਉਸ ਪ੍ਰੇਮੀ ਨੂੰ ਵਚਨ ਕੀਤੇ ਸੀ, ਭਾਈ ਪੁੱਛਿਆ ਪਹਿਲਾਂ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਨੇ, ਭਾਈ ਪਾਠ ਕਿਵੇਂ ਕਰਦਾ ਹੈ? ਕਹਿੰਦਾ, ਬਾਬਾ ਜੀ, ਕਦੇ ਤੁਰਦਾ ਫਿਰਦਾ ਪਾਠ ਕਰ ਲੈਂਦਾ ਹਾਂ, ਕਦੇ ਕੋਈ ਕੰਮ ਕਰਦਾ ਪਾਠ ਕਰ ਲੈਂਦਾ ਹਾਂ, ਜੇ ਹੋ ਸਕੇ ਤਾਂ 10 ਕੁ ਮਿੰਟ ਬੈਠ ਕੇ ਪਾਠ ਕਰ ਲੈਂਦਾ ਹਾਂ। ਤਾਂ ਮਹਾਂਪੁਰਸ਼ਾਂ ਜੀ ਹੱਸਣ ਲੱਗ ਪਏ, ਕਹਿੰਦੇ ਭਾਈ ਇੱਦਾਂ ਗੁਰੂ ਨਹੀਂ ਮਿਲਦਾ, ਗੁਰੂ ਨੂੰ ਪਾਉਣ ਲਈ ਸੰਘਰਸ਼ ਕਰਨਾ ਪੈਂਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਫਿਰ ਗੁਰੂ ਮਹਾਰਾਜ ਜੀ ਨੇ ਸੰਤ ਮਹਾਂਪੁਰਸ਼ਾਂ ਜੀ ਨੇ ਬਚਨ ਕੀਤੇ, ਭਾਈ ਕਹਿੰਦੇ ਜਦੋਂ ਵੀ ਤੂੰ ਸਵੇਰੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਗੁਰੂ ਮਹਾਰਾਜ ਜੀ ਅੱਗੇ ਬੈਠ ਕੇ ਪਾਠ ਕਰਨਾ ਹੈ, ਨਾਮ ਜਪਣਾ ਹੈ, ਤਾਂ ਦੋ ਆਸਣ ਲਗਾਉਣੇ ਨੇ ਤੂੰ, ਇੱਕ ਗੁਰੂ ਮਹਾਰਾਜ ਜੀ ਦਾ, ਇੱਕ ਆਪਣਾ। ਉਹ ਸੁੱਚੀ ਚਾਦਰ ਹੋਵੇ ਜਾਂ ਸੁੱਚਾ ਕੱਪੜਾ ਹੋਵੇ, ਦੋਨੇ ਹੀ ਆਸਣ ਸੁੱਚੇ ਹੋਣੇ ਚਾਹੀਦੇ ਨੇ। ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਤਰ੍ਹਾਂ ਗੁਰੂ ਮਹਾਰਾਜ ਜੀ ਅੱਗੇ ਬੈਠ ਕੇ ਪਾਠ ਕਰੋਗੇ, ਨਿਤਨੇਮ ਕਰੋਗੇ, ਤਾਂ ਸਾਧ ਸੰਗਤ ਜੀ, ਜਿਹੜੀ ਵੀ ਤੁਹਾਡੀ ਇੱਛਾ ਹੈ, ਉਹ ਤੁਹਾਡੀ ਪੂਰੀ ਹੋ ਜਾਵੇਗੀ, ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਕਬੂਲ ਹੋ ਜਾਵੇਗੀ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਕਰਕੇ ਤੇ ਦੇਖੋ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲੇ ਜਾਂ ਗੁਰ ਦੇਖਾਂ ਸਾਹਮਣੇ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਸਾਧ ਸੰਗਤ ਜੀ, ਕਹਿੰਦੇ ਜਦੋਂ ਅਸੀਂ ਆਪਣਾ ਸਾਡਾ ਹਿਰਦਾ ਸੱਚਾ ਹੁੰਦਾ ਹੈ, ਸਾਧ ਸੰਗਤ ਜੀ, ਸਾਡਾ ਤਨ ਮਨ ਸੱਚਾ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸ਼ਰਧਾ ਭਾਵਨਾ ਦੇ ਨਾਲ ਇਕਾਗਰ ਚਿੱਤ ਹੋ ਕੇ ਅਸੀਂ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ, ਤਾਂ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਤੁਹਾਨੂੰ ਆਪਣੇ ਆਪ ਦਰਸ਼ਨ ਦੇ ਦਿੰਦੇ ਨੇ। ਉਹ ਤੁਹਾਡੇ ਤੋਂ ਖੁਸ਼ ਹੋ ਕੇ ਗੁਰੂ ਮਹਾਰਾਜ ਜੀ, ਸਾਧ ਸੰਗਤ ਜੀ, ਆਪਣੀਆਂ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ ਸਾਧ ਸੰਗਤ ਜੀ, ਤੇ ਉਹਨਾਂ ਦੇ ਸਾਰੇ ਕਾਰਜ ਆਪ ਅੱਗੇ ਹੋ ਕੇ ਸਵਾਰਦੇ ਨੇ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ ਭਾਈ, ਇਹ ਹੈ ਆਸਣ ਪ੍ਰਕਾਸ਼, ਇਹ ਕੋਈ ਕਿਤਾਬ ਨਹੀਂ, ਗੁਰੂ ਗੋਬਿੰਦ ਸਿੰਘ ਜੀ ਚੌਂਕੜਾ ਮਾਰ ਕੇ ਬੈਠੇ ਨੇ ਆਸਣ ਉੱਤੇ। ਸਾਧ ਸੰਗਤ ਜੀ, ਤੁਸੀਂ ਵੀ ਇਸੇ ਤਰ੍ਹਾਂ ਕਰਕੇ ਦੇਖੋ। ਸਾਧ ਸੰਗਤ ਜੀ, ਤੁਹਾਡੇ ਵੀ ਮਨ ਦੇ ਵਿੱਚ ਜੋ ਵੀ ਇੱਛਾ ਹੈ, ਜੋ ਵੀ ਤੁਸੀਂ ਚਾਹੁੰਦੇ ਹੋ, ਉਹ ਤੁਹਾਡੀ ਮਿਲ ਜਾਵੇਗਾ। ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਵਾਹਿਗੁਰੂ ਜੀ ਦਾ ਨਾਮ ਜਪ ਕੇ ਤੇ ਦੇਖੋ, ਤਾਂ ਸਾਧ ਸੰਗਤ ਜੀ, ਤੁਹਾਨੂੰ ਹਰ ਇੱਕ ਇੱਛਾ ਪੂਰੀ ਹੋ ਜਾਊਗੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਜਿਹੜਾ ਮਹਾਂਪੁਰਸ਼ਾਂ ਜੀ ਕੋਲ ਪ੍ਰੇਮੀ ਆਇਆ ਸੀ, ਉਸਨੇ ਵੀ ਇੱਦਾਂ ਹੀ ਕੀਤਾ। ਤਾਂ ਸਾਧ ਸੰਗਤ ਜੀ, ਉਹ ਮਹਾਂਪੁਰਸ਼ਾਂ ਜੀ ਕੋਲ ਇਸੇ ਤਰ੍ਹਾਂ ਹੀ ਭਾਈ ਸਮਾਂ ਬੀਤਦਾ ਗਿਆ। ਉਹ 4 ਕੁ ਮਹੀਨੇ ਬਾਅਦ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਆਇਆ ਤੇ ਗੁਰੂ ਮਹਾਰਾਜ ਜੀ ਨੂੰ ਆ ਕੇ ਕਹਿੰਦਾ, ਮਹਾਰਾਜ ਜੀ, ਹੁਣ ਤੇ ਆਨੰਦ ਹੀ ਬਹੁਤ ਆਉਂਦਾ ਹੈ ਪਾਠ ਕਰਨ ਦਾ, ਨਿਤਨੇਮ ਕਰਨ ਦਾ, ਦਿਲ ਕਰਦਾ ਹੈ ਕਰੀ ਜਾਵਾਂ, ਕਰੀ ਜਾਵਾਂ, ਕਰੀ ਜਾਵਾਂ, ਮਨ ਨਹੀਂ ਕਰਦਾ ਕਿ ਮੈਂ ਛੱਡਾਂ, ਕਿਉਂਕਿ ਗੁਰੂ ਮਹਾਰਾਜ ਜੀ ਉਸ ਟਾਈਮ ਉੱਥੇ ਆਪ ਵਿਰਾਜਮਾਨ ਹੁੰਦੇ ਹਨ। ਜਿਸ ਦੇ ਨਾਲ ਮੇਰੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ ਹਨ। ਮਹਾਂਪੁਰਸ਼ ਜੀ ਇੱਕ ਇੱਕ ਸਾਧ ਸੰਗਤ ਜੀ ਗੁਪਤ ਜੁਗਤੀ ਦੱਸਦੇ ਹਨ ਜਾਪ ਕਰਨੀ, ਜਿਨ੍ਹਾਂ ਦਾ ਕੋਈ ਵੀ ਕੰਮ ਅੜਿਆ ਹੋਇਆ ਹੈ, ਘਰ ਦੇ ਵਿੱਚ ਮਾੜੀਆਂ ਰੂਹਾਂ ਨੇ, ਕੋਈ ਵੀ ਤੁਹਾਨੂੰ ਦੁੱਖ ਤਕਲੀਫ ਹੈ, ਇਸ ਤਰ੍ਹਾਂ ਤੁਸੀਂ ਜਾਪ ਕਰਕੇ ਦੇਖੋ ਤਾਂ ਸਾਧ ਸੰਗਤ ਜੀ, ਤੁਹਾਡਾ ਘਰ ਸ਼ੁੱਧ ਹੋ ਜਾਵੇਗਾ ਬਾਣੀ ਦੇ ਨਾਲ। ਸਾਧ ਸੰਗਤ ਜੀ, ਬਾਣੀ ਤੁਸੀਂ ਮੂੰਹ ਦੇ ਵਿੱਚ ਨਹੀਂ ਪੜ੍ਹਨੀ, ਉੱਚੀ ਬੋਲ ਕੇ ਪੜ੍ਹਨੀ ਹੈ।
ਸਾਧ ਸੰਗਤ ਜੀ, ਜਿਹੜੀ ਘਰ ਦੇ ਕੋਨੇ-ਕੋਨੇ ਵਿੱਚ ਸੁਣੇ, ਜਿਸ ਦੇ ਨਾਲ ਸਾਧ ਸੰਗਤ ਜੀ ਤੁਹਾਡਾ ਘਰ ਦੀਆਂ ਕੰਧਾਂ ਸ਼ੁੱਧ ਹੋ ਜਾਣਗੀਆਂ। ਗੁਰੂ ਮਹਾਰਾਜ ਜੀ ਕਹਿੰਦੇ ਉੱਥੇ ਫਿਰ ਬਰਕਤਾਂ ਹੀ ਬਰਕਤਾਂ ਆਉਂਦੀਆਂ ਨੇ, ਖੁਸ਼ੀਆਂ ਹੀ ਖੁਸ਼ੀਆਂ ਹੀ ਆਉਂਦੀਆਂ, ਸੁੱਖ ਹੀ ਸੁੱਖ ਆਉਂਦੇ ਆ। ਉੱਥੇ ਦੁੱਖਾਂ ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ, ਮਾੜੀਆਂ ਰੂਹਾਂ ਦਾ ਨਾਸ਼ ਹੋ ਜਾਂਦਾ ਹੈ। ਸਾਧ ਸੰਗਤ ਜੀ, ਤੁਸੀਂ ਵੀ ਮਹਾਂਪੁਰਸ਼ਾਂ ਜੀ ਦੇ ਦੱਸੇ ਹੋਏ ਇਸ ਤਰੀਕੇ ਦੇ ਨਾਲ ਜਾਪ ਕਰਕੇ ਦੇਖੋ, ਵਾਹਿਗੁਰੂ ਜੀ ਦਾ ਨਿਤਨੇਮ ਕਰਕੇ ਦੇਖੋ। ਸਾਧ ਸੰਗਤ ਜੀ, ਤੁਹਾਡੇ ਵੀ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ। ਸਾਧ ਸੰਗਤ ਜੀ, ਤਾਂ ਜੋ ਕੋਈ ਗੁਰੂ ਦੇ ਲੜ ਲੱਗ ਸਕੇ, ਕਿਸੇ ਦਾ ਭਲਾ ਹੋ ਸਕੇ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਅੰਤ ਤੱਕ ਬਣੇ ਰਹਿਣਾ। ਸਾਧ ਸੰਗਤ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਾਧ ਸੰਗਤ ਜੀ, ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਤੱਕ ਇਸ ਕਥਾ ਤੱਕ ਬਣੇ ਰਹਿਣਾ। ਕੱਲ੍ਹ ਨੂੰ ਅਸੀਂ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।